ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ Max 24 Punjab ਨਿਊਜ਼ ਚੈਨਲ। ਅੱਜ ਅਸੀਂ ਜਿਹੜਾ ਖੇਮਕਰਨ ਜੋ ਬਾਰਡਰ ਦੇ ਉੱਤੇ ਵਸਿਆ ਹੋਇਆ ਹਲਕਾ ਹੈ ਖੇਮਕਰਨ, ਜਿਹੜਾ ਵਿਧਾਨ ਸਭਾ ਹਲਕਾ ਖੇਮਕਰਨ ਆ, ਉੱਥੇ ਵਿਸ਼ੇਸ਼ ਤੌਰ ਤੇ ਅੱਜ ਜਿਨ੍ਹਾਂ ਨੂੰ ਟਿਕਟ ਮਿਲੀ ਆ ਆਮ ਆਦਮੀ ਪਾਰਟੀ ਵੱਲੋਂ, ਲਾਲਜੀਤ ਸਿੰਘ ਭੁੱਲਰ ਵਿਸ਼ੇਸ਼ ਤੌਰ ਤੇ ਪਹੁੰਚੇ ਆ ਤੇ ਜਿਹੜਾ ਇਲੈਕਸ਼ਨ ਦਾ ਬਿਗਲ ਵੱਜ ਗਿਆ ਹੈ ਤੇ ਅਸੀਂ ਉਹਨਾਂ ਦੇ ਨਾਲ ਕਰਾਂਗੇ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ ਸਾਡੇ ਚੈਨਲ ਵੱਲੋਂ ਕਿ ਤੁਹਾਨੂੰ ਜਿਹੜੀ ਆ ਆਮ ਆਦਮੀ ਪਾਰਟੀ ਵੱਲੋਂ ਲੋਕ ਸਭਾ ਦੀ ਟਿਕਟ ਮਿਲੀ ਹੈ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਮੈਨੂੰ ਸੰਗਤ ਦੇ ਰੂਬਰੂ ਕਰਾਉਣ ਲਈ ਇੱਥੇ ਸਾਡੇ ਕੋਲ ਆਏ ਜੀ। ਬਹੁਤ ਬਹੁਤ ਧੰਨਵਾਦ ਜੀ।
ਤੇ ਸਰ, ਇਲੈਕਸ਼ਨ ਦੇ ਸੰਬੰਧ ਦੇ ਵਿੱਚ ਤੇ ਵੋਟਰਾਂ ਤੇ ਸਪੋਰਟਰਾਂ ਦੇ ਲਈ ਕੀ ਮੈਸੇਜ ਹੈ ਤੁਹਾਡਾ?
ਵੋਟਰਾਂ ਸਪੋਰਟਰਾਂ ਨੂੰ ਮੈਂ ਇਹੋ ਬੇਨਤੀ ਕਰਦਾ, ਨੌ ਵਿਧਾਨ ਸਭਾ ਸਾਡੀ ਲੋਕ ਸਭਾ ਖਡੂਰ ਸਾਹਿਬ ਦੇ ਵਿੱਚ, ਨੌ ਦੀਆਂ ਨੌ ਵਿਧਾਨ ਸਭਾ ਦੇ ਵਿੱਚ ਜਿੰਨੇ ਵੀ ਮੇਰੀਆਂ ਭੈਣਾਂ, ਮੇਰੇ ਭਰਾ, ਜਿੰਨੇ ਵੀ ਵੋਟਰ ਨੇ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਅੱਗੇ ਆਪਾਂ ਅਕਾਲੀ ਦਲ, ਕਾਂਗਰਸ ਦੇ ਇੱਥੋਂ ਲੋਕ ਸਭਾ ਦੇ ਮੈਂਬਰ ਬਣਾ ਕੇ ਭੇਜਦੇ ਰਹੇ ਆ, ਕਿਸੇ ਨੇ ਕੁਝ ਨਹੀਂ ਕੀਤਾ। ਤੁਹਾਡਾ ਭਰਾ ਤੁਹਾਡੇ ਹੱਕਾਂ ਲਈ, ਹਕੂਕਾਂ ਦੀ ਲੜਾਈ ਲੜ ਕੇ ਸਾਡੇ ਜੋ ਵੀ ਫੰਡ ਬਣਦੇ ਆ ਬਾਰਡਰ ਬੈਲਟ ਦੇ, ਜਾਂ ਜਿਵੇਂ ਸਾਡੇ ਦਰਿਆਈ ਏਰੀਆ ਗੋਇੰਦਵਾਲ ਸਾਹਿਬ, ਖਡੂਰ ਸਾਹਿਬ, ਪਰੇ ਸੁਲਤਾਨਪੁਰ ਲੋਧੀ, ਇੱਥੇ ਸਾਡੇ ਪੱਟੀ ਹਲਕੇ ਦੇ ਵਿੱਚ ਖੇਮਕਰਨ 'ਚ ਝੁੱਗੀਆਂ ਨੂਰ ਮੁਹੰਮਦ, ਮੁੱਠਿਆਂ ਵਾਲਾ, ਸਭਰਾ, ਕਿੰਨਾ ਨੁਕਸਾਨ ਹੋਇਆ ਹੜ੍ਹ ਵਾਲੇ ਪਾਣੀ ਨਾਲ। ਫਸਲਾਂ ਵਾਸਤੇ ਤਾਰੋਂ ਪਾਰਲੇ ਜਿਹੜੇ ਕਿਸਾਨ ਨੇ ਉਹਨਾਂ ਦੀਆਂ ਜ਼ਮੀਨਾਂ ਲਈ ਜਿਹੜਾ 10,000 ਮੁਆਵਜ਼ਾ ਆਉਂਦਾ, ਇੱਥੇ ਸਾਡੇ 6800 ਰੁਪਈਆ ਆਇਆ ਪਾਣੀ ਨਾਲ ਖਰਾਬ ਹੋਈਆਂ ਜ਼ਮੀਨਾਂ ਦਾ, ਉਹ ਵੀ ਕਿਤੇ ਆ ਗਿਆ, ਕਿਤੇ ਨਾ ਆਇਆ। ਉਹ ਮੁਆਵਜ਼ਾ ਘੱਟ ਤੋਂ ਘੱਟ ਸਾਡੀ ਇੰਡੀਆ ਅਲਾਇੰਸ ਦੀ ਸਰਕਾਰ ਬਣਨ ਦਿਓ, 50,000 ਰੁਪਈਆ ਕਰਾ ਕੇ ਲੈ ਕੇ ਆਵਾਂਗੇ। ਜਿਹੜੇ ਸਾਡੇ ਰੂਰਲ ਡਿਵੈਲਪਮੈਂਟ ਫੰਡ ਤੇ ਹਜ਼ਾਰਾਂ ਕਰੋੜ ਰੁਪਈਆ ਰੋਕਿਆ ਸੈਂਟਰ ਨੇ, ਉਹ ਵੀ ਇੱਕ ਇੱਕ ਰੁਪਈਆ ਲੈ ਕੇ ਆਵਾਂਗੇ। ਲੋਕ ਜਿਹੜੇ ਆ ਬੜੇ ਸਿਆਣੇ ਆ, ਮੋਦੀ ਸਰਕਾਰ ਤੋਂ ਅੱਕੇ ਤੇ ਥੱਕੇ ਪਏ ਆ। 10 ਸਾਲ ਲਗਾਤਾਰ ਸੱਤਾ ਦੇ ਵਿੱਚ ਰਹੀ ਹੈ ਮੋਦੀ ਸਰਕਾਰ, ਜਿਹਨੇ ਬੇੜਾ ਗਰਕ ਕਰਕੇ ਰੱਖਤਾ ਪੂਰੇ ਭਾਰਤ ਦਾ ਹੀ। ਬਾਕੀ ਜਿਹੜੀਆਂ ਸਟੇਟਾਂ ਦੇ ਵਿੱਚ ਗੈਰ ਬੀਜੇਪੀ ਸਰਕਾਰਾਂ, ਉੱਥੇ ਤੇ ਇਹਨਾਂ ਰੁਪਈਆ ਨਹੀਂ ਦਿੱਤਾ। ਇਹ ਸਮਝਿਆ ਕਿ ਇਹ ਸਾਡਾ ਨਹੀਂਗਾ, ਇਹ ਸੂਬੇ ਜਿਹੜੇ ਆ ਪਾਕਿਸਤਾਨ ਦੇ ਨਾਲ ਨੇ। ਇਹਨਾਂ ਨੇ ਤੇ ਸਾਨੂੰ ਪਾਕਿਸਤਾਨ ਨਾਲੋਂ ਵੀ ਮਾੜਾ ਰਵੱਈਆ ਕੀਤਾ ਪੰਜਾਬ ਦੇ ਨਾਲ। ਹੁਣ ਆਹ ਸਾਡੇ ਕਿਸਾਨ ਵੀਰ ਹਰਿਆਣੇ ਦੇ ਬਾਰਡਰ ਤੇ ਆਪਦੇ ਹੱਕਾਂ ਲਈ ਲੜਨ ਗਏ ਆ। ਐਮਐਸਪੀ ਸਾਡਾ ਕਾਨੂੰਨਨ ਹੱਕ ਬਣਦਾ ਹੈ। ਅਸੀਂ ਕਿਸਾਨ ਤਾਂ ਹੀ ਸਾਡਾ ਪੰਜਾਬ ਹੈ, ਤਾਂ ਹੀ ਸਾਡੀ ਕਿਸਾਨੀ ਆ, ਤਾਂ ਹੀ ਪੰਜਾਬੀਅਤ ਹੈ ਜੇ ਐਮਐਸਪੀ ਮਿਲੇ ਤੇ। ਇਹ ਉਹ ਪੰਜਾਬ ਹੈ ਜਿਹਨੇ 1965-66 ਦੇ ਵਿੱਚ ਜਦੋਂ ਪੂਰੇ ਭਾਰਤ ਦੇ ਵਿੱਚ ਅਨਾਜ ਦੀ ਘਾਟ ਆਈ, ਭੁੱਖਮਰੀ ਪਈ ਤੇ ਪੰਜਾਬ ਨੇ ਪੂਰੇ ਭਾਰਤ ਦਾ ਢਿੱਡ ਪਾਲਿਆ ਅਨਾਜ ਪੈਦਾ ਕਰਕੇ। ਇਹ ਉਹ ਪੰਜਾਬ ਆ ਜਿਹਨੇ ਪੂਰੀਆਂ ਸਟੇਟਾਂ ਦੇ ਵਿੱਚ ਕਣਕ ਤੇ ਝੋਨਾ ਜਿਹੜਾ ਮੁੱਕਣ ਨਹੀਂ ਦਿੱਤਾ। ਇੱਥੋਂ ਤੱਕ ਕਿ ਦੂਜੀਆਂ ਬਾਹਰਲੀਆਂ ਕੰਟਰੀਆਂ 'ਚ ਵੀ ਸਾਡਾ ਭਾਰਤ ਕਣਕ, ਝੋਨਾ, ਬਾਸਮਤੀ ਭੇਜਦਾ ਰਿਹਾ। ਤੇ ਅੱਜ ਜਦੋਂ ਅਨਾਜ ਵਾਧੂ ਹੋ ਗਿਆ ਦੂਜੀਆਂ ਸਟੇਟਾਂ ਤੇ, ਅੱਜ ਇਹ ਆਂਹਦੇ ਐਮਐਸਪੀ ਨਹੀਂ ਦੇਣੀ, ਇਹ ਕੰਟਰੈਕਟ ਫਾਰਮਿੰਗ ਹੋਣੀ ਆ। ਵੇਖੋ, ਅਸੀਂ ਕਿਸਾਨਾਂ ਦੇ ਨਾਲ ਆ।
ਜਿਹੜੇ ਕਿਸਾਨ ਉੱਥੇ ਬਾਰਡਰਾਂ ਤੇ ਬੈਠੇ ਆ, ਅਸੀਂ ਉਹਨਾਂ ਦੇ ਇੱਕ ਇੱਕ ਪਲ ਦਾ, ਇੱਕ ਇੱਕ ਮਿੰਟ ਦਾ, ਇੱਕ ਇੱਕ ਘੰਟੇ ਦੇ ਅਸੀਂ ਕਰਜ਼ਾਈ ਉਹਨਾਂ ਦੇ, ਤੇ ਹਰ ਸਟੈਂਡ ਤੇ ਕਿਸਾਨਾਂ ਦੇ ਨਾਲ ਆ, ਕਿਸਾਨਾਂ ਦੇ ਪੁੱਤ ਆ। ਜੇ ਲੋੜ ਪਈ ਤੇ ਅਸੀਂ ਵੀ ਨਾਲ ਕਿਸਾਨਾਂ ਦੇ ਉੱਥੇ ਡਟਾਂਗੇ, ਇਹੋ ਜਿਹੀ ਗੱਲ ਨਹੀਂ, ਅਸੀਂ ਪਿੱਛੇ ਹੋਣ ਵਾਲੇ ਨਹੀਂ ਗੇ। ਆਮ ਆਦਮੀ ਪਾਰਟੀ, ਲਾਲਜੀਤ ਸਿੰਘ ਭੁੱਲਰ, ਅਸੀਂ ਕਿਸਾਨਾਂ ਦੇ ਹੱਕ 'ਚ ਉਹਨਾਂ ਦੇ ਨਾਲ ਡਟਾਂਗੇ।
ਸਾਡੇ ਨਾਲ ਐਮਐਲਏ ਸਾਹਿਬ ਆ, ਉਹਨਾਂ ਦੇ ਨਾਲ ਵੀ ਕਰਾਂਗੇ। ਐਮਐਲਏ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਐਮਐਲਏ ਸਾਹਿਬ, ਜਿਸ ਤਰ੍ਹਾਂ ਵਿਸ਼ੇਸ਼ ਤੌਰ ਤੇ ਆਪਣੇ ਲੋਕ ਸਭਾ ਦੇ ਇੰਚਾਰਜ ਜਿਹੜੇ ਆ ਲਾਲਜੀਤ ਭੁੱਲਰ ਸਿੰਘ ਜੀ ਪਹੁੰਚੇ ਆ, ਤੇ ਵੋਟਰਾਂ ਸਪੋਰਟਰਾਂ ਨੂੰ ਤੁਹਾਡਾ ਕੀ ਮੈਸੇਜ ਹੈ?
ਮੈਸੇਜ ਵੀਰੇ, ਇਹੋ ਜਿਹਾ ਬੰਦਾ ਲੱਭਣਾ, ਹੀਰਾ ਬੰਦਾ ਸਾਡਾ ਮੰਤਰੀ ਘੈਂਟ ਤੇ ਜੱਟ ਤਗੜਾ ਹੋ ਕੇ ਇਹਨੂੰ ਜਿਤਾਉਣਾ। ਵੇਖੋ, ਜੋ ਰੋਲ ਇਹਨਾਂ ਨੇ ਮੰਤਰੀ ਬਣ ਕੇ ਪੰਜਾਬ ਦੀ ਸਰਕਾਰ ਦੇ ਵਿੱਚ ਨਿਭਾਇਆ, ਤੁਸੀਂ ਅੱਜ ਮੈਂ ਆਪਣੇ ਜੇ ਹਲਕੇ ਦੀ ਕਰਾਂ, ਤੁਸੀਂ ਅੱਜ ਅਸੀਂ ਇੱਥੇ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਨ ਵੀ ਆਏ ਆ। ਉਹ ਜਿਹੜਾ ਸ਼ੈੱਡ ਬਣਿਆ, ਉਹ ਵੀ ਇਹਨਾਂ ਦੀ ਦੇਣ ਆ। ਇਹਨਾਂ ਨੇ ਵਿਕਾਸ ਦੀਆਂ ਨੇਰੀਆਂ ਲਿਆਤੀਆਂ 2 ਸਾਲਾਂ ਦੇ ਵਿੱਚ। ਬਤੌਰ ਮੰਤਰੀ ਇੰਨਾ ਵਧੀਆ ਕਾਰਜਕਾਲ, ਕਿੰਨੇ ਮੰਤਰੀ ਰਹੇ ਆ ਤੇ ਇਹ ਤਾਂ ਬੱਚੇ ਬੱਚੇ ਨੂੰ ਵੀ ਮਿਲਦੇ ਆ। ਤੇ ਲਾਲਜੀਤ ਸਿੰਘ ਭੁੱਲਰ ਜਿਹੜਾ ਬੇਬਾਕ ਲੀਡਰ ਆ, ਜਦੋਂ ਇਹ ਪਾਰਲੀਮੈਂਟ ਦੇ ਵਿੱਚ ਜਾਊਗਾ, ਸਾਡੇ ਪੰਜਾਬ ਦੇ ਮਸਲੇ ਬੜੇ ਬੇਬਾਕੀ ਨਾਲ ਸਾਡੇ ਉੱਥੇ ਉਠਾਊਗਾ ਤੇ ਉੱਥੇ ਹੱਲ ਕਰਵਾਊਗਾ। ਤੇ ਮੇਰੇ ਵੀਰ, ਅਸੀਂ ਜਿਹੜਾ ਸਾਡਾ ਖੇਮਕਰਨ ਹਲਕੇ ਦੇ ਵਿੱਚ ਆਏ ਆ, ਅਸੀਂ ਜਿਹੜਾ ਸਾਡਾ ਖੇਮਕਰਨ ਹਲਕਾ, ਸਾਰੇ ਪੱਬਾਂ ਭਾਰ ਸਾਡੇ ਭੈਣ ਭਰਾ, ਸਾਡੇ ਵੋਟਰ ਸਪੋਰਟਰ ਲਾਲਜੀਤ ਸਿੰਘ ਭੁੱਲਰ ਦੀ ਮਦਦ ਕਰਨ ਲਈ ਹੋਏ ਪਏ ਆ। ਵੱਡੀ ਗਿਣਤੀ ਦੇ ਵਿੱਚ ਭੁੱਲਰ ਸਾਹਿਬ ਨੂੰ ਅਸੀਂ ਜਿਤਾਉਣਾ।
ਭੁੱਲਰ ਸਾਹਿਬ, ਮੈਂ ਇੱਕ ਬੇਨਤੀ ਹੋਰ ਕਰਨੀ ਚਾਹਾਂਗਾ ਕਿ ਸਾਡੇ ਖੇਮਕਰਨ ਦੇ ਵਿੱਚ ਜਿਹੜਾ ਖੇਡ ਗਰਾਊਂਡ ਤਾਂ ਹੈ, ਪਰ ਅਜੇ ਉਹਦਾ ਜਿਹੜਾ ਸਟੇਡੀਅਮ ਪੂਰਾ ਨਹੀਂ ਬਣਿਆ। ਪਰ ਕੁਝ ਲੋਕਾਂ ਦੀ ਇਹ ਆ ਵੀ ਰਾਏ ਹੈਗੀ ਹੈ ਕਿ ਜਿਹੜੇ ਬੱਚੇ ਜਿਹੜੇ ਖੇਮਕਰਨ ਦੇ, ਉਹ ਕਾਫੀ ਕ੍ਰਿਕਟ ਵੀ ਖੇਡਦੇ ਆ। ਇੱਥੋਂ ਤੱਕ ਕਿ ਕੁਝ ਐਸੇ ਬੱਚੇ ਨੇ ਜਿਹੜੇ ਚੌਕੇ ਛੱਕੇ ਤੋਂ ਘੱਟ ਗੱਲ ਨਹੀਂ ਕਰਦੇ, ਪਰ ਉਹਨਾਂ ਦੇ ਲਈ ਗਰਾਊਂਡ ਨਹੀਂ ਹੈਗੀ।
ਵਧੀਆ ਗਰਾਊਂਡ ਬਣਾ ਕੇ ਦੇਵਾਂਗੇ। ਜਿਹੜੀ ਕੋਈ ਗਰਾਊਂਡ ਅਨਕੰਪਲੀਟ ਆ ਜਾਂ ਸਟੇਡੀਅਮ ਨਹੀਂ ਬਣਿਆ, ਉਹਨੂੰ ਕੰਪਲੀਟ ਕਰਾਂਗੇ। ਬਾਕੀ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਦਾ ਮੇਨ ਏਜੰਡਾ ਹੀ ਇਹ ਆ ਕਿ ਪੰਜਾਂ ਪੰਜਾਂ, ਛਿਆਂ ਛਿਆਂ ਪਿੰਡਾਂ ਦਾ ਸੈਂਟਰ ਕੱਢ ਕੇ ਚੰਗੀ ਗਰਾਊਂਡ ਦਿੱਤੀ ਜਾਵੇ, 400 ਮੀਟਰ ਦਾ ਟਰੈਕ ਹੋਵੇ, ਖੋ ਖੋ, ਕਬੱਡੀ, ਘੋਲ, ਕੁਸ਼ਤੀਆਂ, ਹਰ ਤਰ੍ਹਾਂ ਦੀ ਗਰਾਊਂਡ ਹੋਵੇ, ਤਾਂ ਜੋ ਸਾਡੇ ਬੱਚੇ ਭਾਵੇਂ ਫੁੱਟਬਾਲ ਖੇਡਣਾ, ਕ੍ਰਿਕਟ ਖੇਡਣੀ ਆ, ਬਾਸਕਟਬਾਲ ਖੇਡਣਾ, ਹੈਂਡਬਾਲ ਖੇਡਣਾ, ਵਾਲੀਬਾਲ, ਹਰ ਤਰ੍ਹਾਂ ਦੀ ਗਰਾਊਂਡ ਹੋਵੇ ਤੇ ਬੱਚੇ ਖੇਡਣ। ਤੇ ਅਸੀਂ ਗਰਾਊਂਡਾਂ ਬਣਾ ਵੀ ਰਹੇ ਹਾਂ। ਹਰ ਹਲਕੇ ਦੇ ਵਿੱਚ ਘੱਟ ਤੋਂ ਘੱਟ 20 ਤੋਂ 25 ਗਰਾਊਂਡਾਂ ਬਣਨਗੀਆਂ, ਤਾਂ ਜੋ ਸਾਡੇ ਜਿਹੜੇ ਪਿੰਡਾਂ ਦੇ ਵਿੱਚ ਰਹਿੰਦੇ ਨੌਜਵਾਨ ਜਾਂ ਸ਼ਹਿਰਾਂ 'ਚ, ਉਹ ਗਰਾਊਂਡਾਂ ਨਾਲ ਜੁੜਨ ਤੇ ਜਿਹੜਾ ਨਸ਼ਿਆਂ ਦਾ ਛੇਵਾਂ ਦਰਿਆ ਰਵਾਇਤੀ ਪਾਰਟੀਆਂ ਦੇ ਲੀਡਰਾਂ ਨੇ ਲੈ ਕੇ ਆਂਦਾ, ਉਹ ਨਸ਼ਿਆਂ ਦੇ ਛੇਵੇਂ ਦਰਿਆ ਨੂੰ ਅਸੀਂ ਤਾਂ ਹੀ ਠੱਲ ਲਾ ਸਕਦੇ ਹਾਂ ਜੇ ਹਰ ਇਲਾਕੇ ਦੇ ਵਿੱਚ ਚੌਂ ਚੌਂ ਪੰਜਾਂ ਪੰਜਾਂ ਪਿੰਡਾਂ ਦੇ ਸੈਂਟਰ ਦੇ ਵਿੱਚ ਗਰਾਊਂਡਾਂ ਹੋਣ, ਬੱਚਿਆਂ ਲਈ ਉੱਥੇ ਕਿੱਟਾਂ ਮਿਲਣ ਖੇਡਣ ਲਈ, ਨਾਲ ਉੱਥੇ ਕੋਈ ਨਾ ਕੋਈ ਇੱਕ ਦੋ ਕੋਚ ਰੱਖੇ ਜਾਣ ਜੋ ਟ੍ਰੇਨਿੰਗ ਦੇਣ ਬੱਚਿਆਂ ਨੂੰ, ਤੇ ਬੱਚੇ ਉੱਥੇ ਦਿਨ ਰਾਤ ਪ੍ਰੈਕਟਿਸ ਕਰਨ, ਸਵੇਰ ਦੇ ਟਾਈਮ ਵੀ, ਸ਼ਾਮ ਦੇ ਟਾਈਮ ਵੀ 2 ਘੰਟੇ ਗਰਾਊਂਡ 'ਚ ਆ ਕੇ ਪ੍ਰੈਕਟਿਸ ਕਰਨ, ਤਾਂ ਜੋ ਬੱਚੇ ਤਗੜੇ ਹੋਣ, ਸਿਹਤਮੰਦ ਹੋਣ, ਸਿਹਤਯਾਬ ਹੋਣ। ਜਿਵੇਂ ਕਹਿ ਦਿੰਦੇ ਆ, ਚੰਗੇ ਸਰੀਰ ਦੇ ਵਿੱਚ ਚੰਗਾ ਮਨ, ਚੰਗਾ ਦਿਮਾਗ ਵਾਸ ਕਰਦਾ, ਉਸੇ ਤਰ੍ਹਾਂ ਹੀ ਜਦੋਂ ਗਰਾਊਂਡਾਂ 'ਚ ਜਾਵਾਂਗੇ, ਚੰਗੇ ਸਰੀਰ ਬਣਨਗੇ ਸਾਡੇ ਨੌਜਵਾਨ ਬੱਚੇ ਬੱਚੀਆਂ ਦੇ, ਤੇ ਚੰਗੀਆਂ ਸੋਚਾਂ ਸੋਚਣਗੇ, ਭਾਰਤ ਤੇ ਪੰਜਾਬ ਦੀ ਤਰੱਕੀ ਦੇ ਵਿੱਚ ਸਾਡੇ ਬੱਚੇ ਅਹਿਮ ਯੋਗਦਾਨ ਪਾਉਣਗੇ।
ਇਹ ਭੁੱਲਰ ਸਾਹਿਬ, ਇੱਕ ਮੈਸੇਜ ਜਿਹੜਾ ਰਿਪੋਰਟਰਾਂ ਦੇ ਲਈ ਜਿਹੜਾ ਤੁਹਾਡਾ, ਕਿਉਂਕਿ ਬਿਗਲ ਜਿਹੜਾ ਇਲੈਕਸ਼ਨ ਦਾ ਵੱਜ ਚੁੱਕਾ ਹੈ, ਤੇ ਇੱਕ ਵਾਰ ਫਿਰ ਤੁਸੀਂ ਆਪਣੇ ਸਪੋਰਟਰਾਂ ਰਿਪੋਰਟਰਾਂ ਨੂੰ ਜਿਹੜਾ ਕਿ ਥੋੜਾ ਮੈਸੇਜ, ਛੋਟਾ ਜਿਹਾ ਮੈਸੇਜ ਦਿਓ।
ਬਸ ਇਹੋ ਹੀ ਆ ਮੇਰਾ ਵੋਟਰਾਂ ਸਪੋਰਟਰਾਂ ਨੂੰ, ਜਿੰਨੇ ਵੀ ਵੋਟਰ ਆ ਲੋਕ ਸਭਾ ਖਡੂਰ ਸਾਹਿਬ ਦੇ ਵਿੱਚ, ਪਹਿਲਾਂ ਤਾਂ ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਆਮ ਆਦਮੀ ਪਾਰਟੀ ਇੱਕ ਇਹੋ ਜਿਹੀ ਪਾਰਟੀ ਜਿਹੜੀ ਸਰਵਾ ਕਰਾ ਕੇ ਟਿਕਟ ਦਿੰਦੀ ਆ। ਪਹਿਲਾਂ 2022 ਦੇ ਵਿੱਚ ਐਮਐਲਏ ਦੀਆਂ ਜਿੰਨੀਆਂ 117 ਦੀਆਂ 117 ਸੀਟਾਂ ਦਿੱਤੀਆਂ, ਸਰਵਾ ਕਰਾ ਕੇ ਦਿੱਤੀਆਂ ਤੇ 117 ਚੋਂ 92 ਜਿੱਤੇ ਵੀ ਆ। ਉਹ ਤਾਂ ਹੀ ਜਿੱਤੇ ਆ ਕਿਉਂਕਿ ਡਿਜ਼ਰਵ ਕਰਦੇ ਕੈਂਡੀਡੇਟਾਂ ਨੂੰ ਟਿਕਟਾਂ ਦਿੱਤੀਆਂ। ਉਹਦੇ ਬਾਅਦ ਹੁਣ 2024 ਦੇ ਵਿੱਚ ਵੀ ਸਰਵਾ ਕਰਾ ਕੇ ਐਮਪੀ ਦੇ ਉਮੀਦਵਾਰ ਐਲਾਨੇ ਗਏ ਆ। ਮੈਂ ਇਹੋ ਬੇਨਤੀ ਕਰਦਾ ਕਿ ਪਹਿਲਾਂ ਜਿਵੇਂ ਤੁਸੀਂ 17 ਦੀਆਂ 117 ਸੀਟਾਂ ਦਿੱਤੀਆਂ, ਸਰਵਾ ਕਰਾ ਕੇ ਦਿੱਤੀਆਂ ਤੇ 117 ਚੋਂ 92 ਜਿੱਤੇ ਵੀ ਆ। ਉਹ ਤਾਂ ਹੀ ਜਿੱਤੇ ਆ ਕਿਉਂਕਿ ਡਿਜ਼ਰਵ ਕਰਦੇ ਕੈਂਡੀਡੇਟਾਂ ਨੂੰ ਟਿਕਟਾਂ ਦਿੱਤੀਆਂ। ਉਹਦੇ ਬਾਅਦ ਹੁਣ 2024 ਦੇ ਵਿੱਚ ਵੀ ਸਰਵਾ ਕਰਾ ਕੇ ਐਮਪੀ ਦੇ ਉਮੀਦਵਾਰ ਐਲਾਨੇ ਗਏ ਆ। ਮੈਂ ਇਹੋ ਬੇਨਤੀ ਕਰਦਾ ਕਿ ਪਹਿਲਾਂ ਜਿਵੇਂ ਤੁਸੀਂ ਸਾਡਾ ਨਾਂ ਲਿਆ, ਪਾਰਟੀ ਨੂੰ ਜਿਹੜੀ ਸਰਵਾ ਟੀਮ ਆਈ ਉਹਨਾਂ ਨੂੰ ਕਿਹਾ ਕਿ ਲਾਲਜੀਤ ਭੁੱਲਰ ਨੂੰ ਟਿਕਟ ਦਿਓ, ਟਿਕਟ ਜਿੱਤਦੀ ਆ, ਤੇ ਉਸੇ ਤਰ੍ਹਾਂ ਹੀ ਹੁਣ ਅਗਾਂਹ ਟਿਕਟ ਜਿਤਾ ਕੇ ਲੋਕ ਸਭਾ 'ਚ ਭੇਜੋ। ਤੁਹਾਡਾ ਭਰਾ, ਤੁਹਾਡਾ ਪੁੱਤ ਬਣ ਕੇ ਪੰਜਾਬ ਦੇ ਮੁੱਦੇ ਹੱਲ ਕਰਾ ਕੇ ਲਿਆਵਾਂਗੇ। ਪਹਿਲੀ ਤੇ ਗੱਲ ਇੰਡੀਆ ਅਲਾਇੰਸ ਦੀ ਸਰਕਾਰ ਬਣਨ ਜਾ ਰਹੀ ਆ। ਬਾਕੀ ਜੇ ਕਿਤੇ 19-21 ਹੁੰਦੀ ਆ ਤਾਂ ਵੀ ਧੌਣ ਤੇ ਗੋਡਾ ਰੱਖ ਕੇ ਲੈ ਕੇ ਆਵਾਂਗੇ ਪੰਜਾਬ ਦੇ ਹੱਕ ਹਕੂਕ।
ਤੁਸੀਂ ਦੇਖ ਰਹੇ ਹੋ Max 24, ਦਵਿੰਦਰ ਸਹੋਤਾ ਦੀ ਖੇਮਕਰਨ ਤੋਂ ਵਿਸ਼ੇਸ਼ ਰਿਪੋਰਟ।